ਪੰਜਾਬ ਦੀ ਵਿਧਾਨ ਸਭਾ for the first time in history, Punjab 'ਚ ਪਹਿਲੀ ਵਾਰੀ, ਬਲਕਿ ਕਈ ਸਟੇਟਸ ਦੇ ਵਿੱਚ ਪਹਿਲੀ ਵਾਰੀ ਹੈ ਕਿ ਚੰਡੀਗੜ੍ਹ ਦੀ ਬਜਾਏ ਅੱਜ ਸ਼੍ਰੀ ਅਨੰਦਪੁਰ ਸਾਹਿਬ 'ਚ ਲੱਗੀ ਹੈ। ਇਹ ਆਪਣੇ ਆਪ ਦੇ ਵਿੱਚ ਇੱਕ ਮਿਸਾਲ ਹੈ ਤੇ ਮੈਂ ਧੰਨਵਾਦ ਕਰਦਾ ਆਪਣੇ ਮੁੱਖ ਮੰਤਰੀ ਸਾਹਿਬ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਤੇ ਆਪਣੇ ਕੌਮੀ ਕਨਵੀਨਰ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦਾ। ਮਾਨ ਸਾਹਿਬ ਨੇ ਆਪਣੀ ਸਾਰੀ ਸਰਕਾਰ ਆਪ ਵੀ ਖੁਦ ਇੱਥੇ ਸਟੇਸ਼ਨਡ ਹੈ ਤੇ ਜਿੰਨੇ ਪੰਜਾਬ ਦੇ ਸੈਕਟਰੀਜ਼ ਨੇ, ਰਾਈਟ ਫਰੋਮ ਚੀਫ ਸੈਕਟਰੀ ਤੋਂ ਲੈ ਕੇ ਸਾਰੇ ਪੰਜਾਬ ਦੇ ਡੀਸੀਜ਼, ਪਲੱਸ ਐਦਾਂ ਹੀ ਸਾਰੇ ਪੁਲਿਸ ਅਧਿਕਾਰੀ, ਹਰ ਕੋਈ ਗੁਰੂ ਸਾਹਿਬ ਦੇ ਚਰਨਾਂ 'ਚ ਅਰਪਣ ਕਰਦਾ ਹੈ। ਤੇ ਸਾਡੇ ਅਰਵਿੰਦ ਕੇਜਰੀਵਾਲ ਸਾਹਿਬ ਨੇ ਸਾਰੀ ਆਰਗੇਨਾਈਜੇਸ਼ਨ ਕਿ ਗੁਰੂ ਸਾਹਿਬ ਦੀ ਸ਼ਹਾਦਤ ਤੋਂ ਵੱਡਾ ਕੋਈ ਪਰਬ ਨਹੀਂ, ਕਿ ਸਭ ਕੁਝ ਲੱਗ ਕੇ ਤੇ ਰਾਜਨੀਤੀ ਤੋਂ ਉੱਪਰ ਉੱਠ ਕੇ ਹਰ ਸਟੇਟ ਦੇ ਸੀਐਮ ਨੂੰ ਸੱਦਾ ਗਿਆ, ਸਾਰੇ ਰਾਜਨੀਤਿਕ ਪਾਰਟੀ ਦੇ ਪ੍ਰਧਾਨਾਂ ਨੂੰ ਸੱਦਾ ਗਿਆ, ਸਾਰੇ ਕਿਸਾਨ ਯੂਨੀਅਨ ਦੇ ਲੀਡਰਾਂ ਨੂੰ ਸੱਦਾ ਗਿਆ। ਮੈਨੂੰ ਸੀਐਮ ਸਾਹਿਬ ਨੇ ਆਪ ਕਿਹਾ, ਚਾਹੇ ਕੋਈ ਵੀ, ਚਾਹੇ ਹਰ ਕੋਈ ਐਦਾਂ ਦਾ ਸ਼ਖਸ ਵੀ ਜੋ ਹਰ ਸਵੇਰੇ, ਦੁਪਹਿਰੇ, ਸ਼ਾਮ ਸਰਕਾਰ ਦੇ ਖਿਲਾਫ ਬੋਲਦਾ, ਉਹਨੂੰ ਵੀ ਆਪਾਂ ਸੱਦਾ ਦੇਣਾ, ਕਿਉਂਕਿ ਇਹ ਗੁਰੂ ਸਾਹਿਬ ਦਾ ਕੰਮ ਹੈ। ਇਸ ਸ਼ਿੱਦਤ ਦੇ ਨਾਲ ਤਾਂ ਹੀ ਮੈਂ ਸਮਝਦਾ। ਤੇ ਇਹ ਵੀ ਦੱਸ ਦਈਏ ਕਿ ਜਿਵੇਂ ਅਨੰਦਪੁਰ ਸਾਹਿਬ 'ਚ ਹੋਲਾ ਮਹੱਲਾ ਹੁੰਦਾ ਹੈ, ਫਤਿਹਗੜ੍ਹ ਸਾਹਿਬ 'ਚ ਸ਼ਹੀਦੀ ਜੋੜ ਮੇਲੇ, ਉਹ ਕਈ ਸਾਲਾਂ ਤੋਂ ਚੱਲਦੇ ਆ ਰਹੇ ਹੈ। ਇਹ ਪਹਿਲੀ ਵਾਰੀ ਹੈ ਕਿ ਅਸੀਂ ਇਹ ਪੁਰਬ ਇੰਨੇ ਵੱਡੇ ਲੈਵਲ ਤੇ ਮਨਾ ਰਹੇ ਹਾਂ ਤੇ ਸੰਗਤਾਂ ਦਾ ਉਤਸ਼ਾਹ ਇਸ ਵਕਤ ਤੁਸੀਂ ਦੇਖੋ, ਤਖਤ ਸ੍ਰੀ ਕੇਸਗੜ੍ਹ ਸਾਹਿਬ ਜਾ ਕੇ, ਗੁਰਦੁਆਰਾ ਸੀਸਗੰਜ ਸਾਹਿਬ ਜਾ ਕੇ ਜਿਹੜਾ ਹੈ ਸੰਗਤਾਂ ਦਾ ਆ ਰਹੀ ਹੈ। ਮੈਂ ਆਪਣੇ ਵੱਲੋਂ, ਕਿਉਂਕਿ ਮੈਨੂੰ ਇਹ ਮਾਣ ਪ੍ਰਾਪਤ ਹੈ, ਗੁਰੂ ਸਾਹਿਬ ਦੀ ਬਖਸ਼ਿਸ਼ ਹੈ ਕਿ ਮੈਂ ਸ਼੍ਰੀ ਅਨੰਦਪੁਰ ਸਾਹਿਬ ਦੀ ਨੁਮਾਇੰਦਗੀ ਕਰਦਾ। ਅੱਜ ਮੀਡੀਆ ਦੇ ਵੀ ਇੰਨੀ ਸਾਥੀ ਆਏ ਹੋ, ਬਹੁਤ ਦੇਸ਼ ਵਿਦੇਸ਼ ਤੋਂ ਸਾਰਾ ਮੀਡੀਆ ਆਇਆ। ਫਿਰ ਵੀ ਅਗਰ ਕੋਈ ਕਮੀ ਰਹੀ ਹੋਵੇ, ਮੈਂ ਮਾਫੀ ਮੰਗਦਾ ਨਿੱਜੀ ਤੌਰ ਤੇ। ਅਸੀਂ ਆਪਣੇ ਵੱਲੋਂ ਹਰ ਸੰਭਵ ਕੋਸ਼ਿਸ਼ ਕੀਤੀ। ਸਾਰੇ ਸੰਤ ਮਹਾਂਪੁਰਖ, ਅੱਜ ਵਿਧਾਨ ਸਭਾ ਦੇ ਵਿੱਚ ਵੀ ਬਹੁਤ ਸਾਰੇ ਸਾਧੂ ਸੰਤ ਮਹਾਂਪੁਰਖ ਬੈਠੇ ਅੰਦਰ, ਸਤਿੰਦਰ ਸਰਤਾਜ ਜੀ ਆਏ ਆ, ਸਭ ਦਾ ਬਹੁਤ ਬਹੁਤ ਧੰਨਵਾਦ ਜੀ।